ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਣੇ ਨਾਲ ਵੀਰਾ ਰਾਜਵਿੰਦਰ। ਆਪਾਂ ਅੱਜ ਖੜੇ ਆ ਮੋਗੇ ਤੇ ਜਿਹੜੇ ਟਰੈਕਟਰ ਦੀ ਅੱਜ ਆਪਾਂ ਗੱਲ ਕਰਨੀ ਨਾ, ਇਹ ਇਕੱਲਾ ਇੱਕ ਟਰੈਕਟਰ ਆ ਜਿਹੜਾ ਆਪਣੇ ਪੰਜਾਬ ਦਾ ਟਰੈਕਟਰ ਆਪਾਂ ਕਹਿ ਸਕਦੇ ਹਾਂ ਨਾ ਵੀਰੇ।
ਹਾਂਜੀ।
ਪੰਜਾਬ ਦਾ ਮੀਨਸ ਵੀ ਆਪਣੇ ਪੰਜਾਬ 'ਚ ਹੀ ਬਣਦਾ।
ਹਾਂਜੀ।
ਤੇ ਪੰਜਾਬੀ ਜਿਵੇਂ ਕਹਿੰਦੇ ਹੁੰਦੇ ਨਾ, ਆਪਾਂ ਖਾਣਾ ਖਾਣ ਕਿਤੇ ਜਾਈਏ ਵੀ ਹੋਰ ਹੋਰ ਹੋਰ, ਉਹ ਹਿਸਾਬ ਕਿਤਾਬ ਇਹਦਾ ਵੀ ਇਹਦੇ ਤੇ ਨਾ ਲੋਹਾ ਸਿਸਟਮ ਐਸਾ ਹਿਸਾਬ ਨਾਲ ਲਾਇਆ ਵੀ ਹੋਰ ਹੋਰ, ਜਿਹੜੀ ਚੀਜ਼ ਨੂੰ ਮਰਜ਼ੀ, ਜਿਹੜੇ ਅੰਗ ਪੈਰ ਨੂੰ ਮਰਜ਼ੀ ਹੱਥ ਲਾ ਲਓ, ਉਹ ਵੱਡਾ ਵੱਡਾ ਹੀ ਹੈ। ਜੇ ਇੰਜਨ ਦੀ ਗੱਲ ਕਰੀਏ, ਇੰਜਨ ਵੀ ਵੱਡਾ, ਲਿਫਟ ਹਿੱਸਾ। ਇੱਕ ਚੀਜ਼ ਮੈਂ ਹੋਰ ਦੱਸ ਦੇਵਾਂ ਜਿੰਨੀ ਕੁ ਮੈਨੂੰ ਨੌਲੇਜ ਆ, ਵੀ ਇੱਕ ਐਸਾ ਟਰੈਕਟਰ ਆ ਵੀ ਜਿਹਦਾ ਸਾਰਾ ਕੁਝ ਹੀ ਆਪਦਾ, ਹਨਾ ਵੀਰੇ?
ਹਾਂਜੀ।
ਵੀ ਜਿਵੇਂ ਕੁਛ ਕੁ ਕੰਪਨੀਆਂ ਹਿੱਸੇ ਲੈ ਲੈਂਦੀਆਂ ਵੀ ਅਗਲਾ ਜਾਂ ਪਿਛਲਾ, ਚਲੋ ਆਪਾਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ, ਉਹ ਉਹਨਾਂ ਦੇ ਆਪੋ ਆਪਣੇ ਉਹ ਹੁੰਦੇ ਆ ਸਿਸਟਮ, ਪਰ ਇਹ ਸੋਨਾਲੀਕਾ ਨੇ ਅਗਲਾ ਹਿੱਸਾ ਵੀ ਆਪਦਾ ਤਿਆਰ ਕਰ ਲਿਆ, ਹਨਾ ਬਈ?
ਹਾਂਜੀ, ਆਪਦਾ ਵੀਰੇ, ਆਹ ਮੋਹਰ ਲੱਗੀ I T L, ਇੰਟਰਨੈਸ਼ਨਲ ਟਰੈਕਟਰ ਲਿਮਟਿਡ.
ਹਾਂ, ਤੇ ਇਹਨਾਂ ਦੇ ਵੀਰੇ ਬਾਹਰ ਵੀ ਜਾਂਦੇ ਆ ਨਾ ਮਾਡਲ,
ਹਾਂਜੀ, ਬਾਹਰ ਵੀ ਜਾਂਦੇ ਆ, ਐਕਸਪੋਰਟ ਮਾਡਲ ਹੈਗੇ ਆ।
ਉਹ ਇਦਾਂ ਦੇ ਲੋਕੀ ਹੁੰਦੀ ਜਾਂ ਉਹ ਚੇਂਜ ਆ?
ਨਹੀਂ, ਚੇਂਜ ਆ, ਫਰਕ ਆ ਥੋੜਾ ਜਿਹਾ। ਜਿਵੇਂ ਸੋਲਸ ਦੇ ਰੂਪ 'ਚ ਵੀ ਜਾਂਦਾ, ਸੋਨਾਲੀਕਾ ਦੇ ਰੂਪ 'ਚ ਵੀ ਜਾਂਦਾ।
ਥੋੜਾ ਜਿਹਾ ਫਰਕ।
ਇੱਕ ਸੋਲਸ ਆ ਜਾਂਦਾ ਨਾ, ਉਹਦੇ 'ਚ ਜਾਂਦਾ ਬਾਹਰ।
ਹਾਂ, ਉਹਦੇ 'ਚ ਜਾਂਦਾ। ਤੇ ਵੀਰੇ ਕਿਵੇਂ ਰਿਹਾ ਫਿਰ ਤੁਹਾਡਾ ਪੱਚੀ?
ਪੱਚੀ ਬਹੁਤ ਵਧੀਆ ਰਿਹਾ।
ਬੁਕਿੰਗਾਂ ਹੀ ਰਹੀਆਂ ਹਨਾ,
ਹਾਂ, ਪੂਰੀ ਬੁਕਿੰਗ ਰਹੀ ਆ, ਕਿਰਪਾ ਰਹੀ ਆ ਮਾਲਕ ਦੀ।
ਟਰੈਕਟਰ ਪੂਰੇ ਨਹੀਂ ਆਏ ਹੋਣੇ।
ਨਹੀਂ ਆਏ।
ਚਲੋ ਵਾਹਿਗੁਰੂ ਚੜ੍ਹਦੀ ਕਲਾ ਕਰੇ। ਅੱਜ ਆਪਾਂ ਜਿੱਥੇ ਖੜੇ, ਵੀਰਾਂ ਨੇ ਨਾ ਨਵੀਂ ਏਜੰਸੀ ਬਣਾਈ ਆ, ਮੇਰਾ ਹੀ ਗੇੜਾ ਅੱਜ ਲੱਗਾ, ਉਦੋਂ ਪਹਿਲਾਂ ਆਪਾਂ ਉੱਧਰ ਸ਼ੂਟ ਕਰਦੇ ਰਹੇ ਹਨਾ।
ਹਾਂਜੀ, ਪਹਿਲਾਂ ਪੁਰਾਣੇ ਥਾਂ ਤੇ ਕਰਦੇ ਰਹੇ ਆ।
ਹਾਂ, ਇਹਦਾ ਪਹਿਲਾਂ ਮਾੜਾ ਐਡਰੈਸ ਦੱਸਿਆ ਜੇ ਆਪਾਂ ਕਿੱਥੇ ਆਉਣਾ।
ਐਡਰੈਸ ਹੈਗਾ ਜੀ ਆਪਣਾ ਧਾਲੀਵਾਲ ਟਰੈਕਟਰਸ, ਕੋਟਕਪੂਰਾ ਰੋਡ, ਜਾਂ ਆਪਾਂ ਇਹਨੂੰ ਬਾਈਪਾਸ ਵੀ ਕਹਿ ਦਿੰਦੇ ਹਾਂ, ਕੋਟਕਪੂਰਾ ਬਾਈਪਾਸ ਨੀਅਰ ਓਵਰ ਬ੍ਰਿਜ, ਜਿਹੜਾ ਰੇਲਵੇ ਵਾਲਾ ਆਪਾਂ ਵਾਲਾ।
ਹਾਂਜੀ ਹਾਂਜੀ, ਹਾਂ, ਪੁਲ ਦੇ ਉੱਪਰੋਂ ਵੀ ਦਿਸ ਪੂ, ਨਹੀਂ ਤੇ ਪੁਲ ਦੇ ਨਾਲ ਹੀ ਹਨਾ।
ਹਾਂਜੀ।
ਤੇ ਆਪਾਂ ਇੱਥੋਂ ਸ਼ੁਰੂ ਕਰ ਲਈਏ ਵੀਰੇ।
ਹਾਂਜੀ, ਸੱਠ ਡੀ I ਜੀ, ਫੋਰ ਵੀਲ ਡਰਾਈਵ।
ਸੱਠ ਡੀ I ਸੱਠ, ਇਹਦੇ 'ਚ ਵੀਰੇ ਕੰਪਨੀ ਨੇ ਜ਼ਿਮੀਂਦਾਰਾਂ ਦੇ ਦੱਸਣ ਵਾਲੀਆਂ ਗੱਲਾਂ ਸਾਨੂੰ ਵੀ ਸਮਝਾ ਦਿਓ ਮਾੜੀਆਂ ਜਿਹੀਆਂ ਵੀ ਇਹਦੇ 'ਚ ਕੀ ਖੂਬੀਆਂ ਨੇ।
ਖੂਬੀਆਂ ਵੀਰੇ ਮੇਨ ਇੱਕ ਤਾਂ ਇੰਜਨ ਬਹੁਤ ਵੱਡਾ ਆਪਾਂ ਨੂੰ, ਸੰਤਾਲੀ ਸੌ ਬਾਰਾਂ ਸੀਸੀ ਦਾ ਇੰਜਨ ਆ।
ਹੂੰ
ਬਾਕੀ ਕੰਪਨੀ ਆਪਣੇ ਜ਼ਿਮੀਂਦਾਰਾਂ ਦੇ ਮੁਤਾਬਕ ਜੋ ਕਹਿੰਦੇ ਹੈਗੇ, ਸੁਣਦੀ ਆ ਸਾਰਿਆਂ ਬਾਰੇ, ਤੇ ਉਵੇਂ ਇਹਦੇ ਵਿੱਚ ਤਬਦੀਲੀਆਂ ਕਰਦੀ ਰਹਿੰਦੀ ਹੈਗੀ ਸਮੇਂ ਟੂ ਸਮੇਂ।
ਹੂੰ ਸਮੇਂ ਸਮੇਂ ਨਾਲ ਹਨਾ।
ਹਾਂ, ਜਿਵੇਂ ਹੁਣ ਕਈ ਵੀਰਾਂ ਦੀ, ਕਿਸਾਨ ਵੀਰਾਂ ਦੀ ਮੰਗ ਸੀ ਡੀ I show, ਇਹ ਦਿੱਤਾ ਕੰਪਨੀ ਨੇ ਆਪਾਂ ਨੂੰ ਪੱਚੀ ਦੇ ਵਿੱਚ। ਪਹਿਲਾਂ ਇਕੱਲਾ ਆਰ ਐਕਸ ਸ਼ੋ 'ਚ ਹੀ ਫੋਰ ਵੀਲ ਆਉਂਦਾ ਸੀਗਾ।
ਹੂੰ ਮਿੱਡੀ ਸ਼ੋ ਵਾਲਾ ਆਹ ਵਾਲਾ ਆ ਗਿਆ।
ਹਾਂ, ਮਿੱਡੀ ਸ਼ੋ ਵਾਲਾ ਜਿਵੇਂ ਆਹ ਖੜਾ ਜੀ। ਹਾਂਜੀ, ਫਿਰ ਆਹ ਆਪਾਂ ਨੂੰ ਪੱਚੀ 'ਚ ਦਿੱਤਾ ਟਰੈਕਟਰ ਕੰਪਨੀ ਨੇ, ਕਿਸਾਨ ਕਿਸਾਨ ਦੀ ਡਿਮਾਂਡ 'ਤੇ ਹੀ ਆਇਆ ਜੀ ਇਹ।
ਹਾਂ, ਪਹਿਲਾਂ ਬੰਦ ਹੋ ਗਿਆ ਸੀ ਵੀਰੇ?
ਨਹੀਂ, ਪਹਿਲਾਂ ਇਕੱਲੀ ਆਰ ਐਕਸ ਸ਼ੋ ਆਉਂਦੀ ਸੀਗੀ ਫੋਰ ਵੀਲ 'ਚ, ਇਹ ਨਹੀਂ ਸੀ ਆਉਂਦੀ। ਇਹ ਟੂ ਵੀਲ ਡਰਾਈਵ 'ਚ ਮਿਲਦਾ ਪਿਆ ਸੀ ਆਪਾਂ ਨੂੰ ਇਕੱਲਾ।
ਠੀਕ ਆ ਬਈ, ਓਕੇ।
ਹਾਂਜੀ, ਫੋਰ ਵੀਲ 'ਚ ਆਪਾਂ ਨੂੰ ਦੋ ਹਜ਼ਾਰ ਪੱਚੀ 'ਚ ਦਿੱਤਾ ਇਹ ਟਰੈਕਟਰ ਜੀ।
ਤੇ ਫੋਰ ਵੀਲ ਚ ਵੀ ਦੇਤਾ। ਠੀਕ ਆ ਬਈ, ਕਿਉਂਕਿ ਕਈ ਵੀਰਾਂ ਨੂੰ ਇਹ ਪਸੰਦ ਆ ਹਨਾ। ਇਹਨਾਂ ਦੋ ਚ ਇਹਨਾਂ ਦੋ ਚ ਫਰਕ ਕੋਈ ਹੈਗਾ ਵੀਰੇ?
ਹਾਂਜੀ, ਨਹੀਂ ਵਿਕਿਆ ਵੀ ਬਹੁਤ ਆ ਵੀਰੇ ਇਹ। ਫਰਕ ਕੋਈ ਖਾਸ ਨਹੀਂ ਗਾ, ਜਿਵੇਂ ਵੀਰੇ ਇਹਦਾ ਤੇਲ ਵਾਲਾ ਏਅਰ ਕਲੀਨਰ ਆ, ਉਹਦਾ ਸੁੱਕਾ ਵਾ।
ਹਾਂਜੀ, ਉਹਦਾ ਸੁੱਕਾ ਆ ਗਿਆ ਤੇ ਲੁੱਕ ਦਾ ਫਰਕ ਆ।
ਹਾਂ, ਲੁੱਕ ਦਾ ਫਰਕ ਬਸ, ਬੈਟ ਆਪਣਾ ਮੇਨ ਸ਼ੋਅ ਦਾ ਹੀ ਫਰਕ ਆ ਗਿਆ।
ਹਾਂਜੀ
ਹਾਂਜੀ, ਉਹਦੀ ਲੁੱਕ ਥੋੜੀ ਜਿਹੀ ਮਿੱਡੀ ਆ ਗਈ, ਲਾਈਟਾਂ ਵਿੱਚ ਇਹਦੀਆਂ ਬਾਹਰ ਆ, ਇੱਕ ਬੈਟਰੀ ਉਹਦੇ ਅੰਦਰ ਆ, ਇਹਦੇ ਬਾਹਰ ਆ ਜੀ।
ਹਾਂ, ਇਹਦੇ ਬਾਹਰ ਆ ਗਈ।
ਹਾਂਜੀ,
ਤੇ ਵੀਰੇ ਇੰਜਨ ਦੀ ਪਾਵਰ ਪੋ ਸਭ ਕੁਝ ਸੇਮ?
ਬਾਕੀ ਪਾਵਰ ਵਗੈਰਾ ਸਾਰਾ ਕੁਝ ਸੇਮ ਹੈ ਇਹਦਾ। ਚੇਂਜਰ ਗੇਅਰ 'ਚ ਇਹ ਆ, ਚੇਂਜਰ 'ਚ ਉਹ ਆ, ਬਾਰਾਂ ਪਲੱਸ ਬਾਰਾਂ ਹੀ ਇਹ ਆ, ਬਾਰਾਂ ਪਲੱਸ ਬਾਰਾਂ ਹੀ ਉਹ ਆ, ਹੋਰ ਕੋਈ ਫਰਕ ਨਹੀਂ ਹੈ।
ਠੀਕ ਆ ਵੀਰੇ।
ਸਿਕੰਦਰ ਮਾਡਲ ਆ ਦੋਨੇ ਹੀ।
ਓਕੇ, ਨਾਂ ਦੋਵਾਂ ਦਾ ਸਿਕੰਦਰ ਹੀ ਆ।
ਹਾਂਜੀ ਹਾਂ, ਵੈਸੇ ਆਮ ਆਪਣੇ ਇਹਨੂੰ ਲੋਕ ਸਿਕੰਦਰ ਕਹਿ ਦਿੰਦੇ ਆ, ਉਹਨੂੰ ਆਰ ਐਕਸ ਕਹਿੰਦੇ ਆ, ਹੈ ਤਾਂ ਦੋਨੇ ਹੀ ਸਿਕੰਦਰ ਮਾਡਲ ਆ ਗਏ।
ਹਾਂ, ਓਕੇ, ਉਹ ਆਰ ਐਕਸ ਤੋਂ।
ਹਾਂਜੀ, ਕਿਉਂਕਿ ਉਹ 'ਤੇ ਵੀ ਲ- ਲੱਗਿਆ ਹੋਇਆ ਨਾ ਦੇਖੋ ਸਿਕੰਦਰ ਦਾ ਸਟਿੱਕਰ ਐਚ ਡੀ ਐਮ ਦੇ ਉੱਪਰ।
ਹੂੰ। ਤੇ ਵੀਰੇ ਤੋਰੇ ਵੀ ਸੇਮ ਆ ਇਹਨਾਂ ਦੇ,
ਹਾਂ, ਤੋਰੇ ਸੇਮ ਆ, ਤਕਰੀਬਨ ਆਲਮੋਸਟ ਸੇਮ ਹੀ ਆ।
ਵੀ ਕੋਈ ਡਿਫਰੈਂਸ ਆਪਾਂ ਕਹਿ ਨਹੀਂ ਸਕਦੇ?
ਜਿਵੇਂ ਕਸਟਮਰਾਂ ਨਾਲ ਸਾਡੀ ਹੈ ਨਾ ਗੱਲਬਾਤ ਹੁੰਦੀ ਆ, ਮੇਨ ਤਾਂ ਆਪਾਂ ਨੂੰ ਕਸਟਮਰ ਨਹੀਂ ਦੱਸਣਾ, ਉਹ ਸਾਨੂੰ ਸੇਮ ਹੀ ਕਹਿੰਦਾ ਵੀ ਸਾਨੂੰ ਸਾਰਾ ਕੁਝ ਇੱਕੋ ਜਿਹਾ।
ਹਾਂਜੀ ਵੀਰੇ।
ਕਈ ਘਰ ਹੈਗੇ ਜਿਨ੍ਹਾਂ ਕੋਲੇ ਦੋਨੇ ਸ਼ੋਆਂ ਚੱਲ ਰਹੀਆਂ ਨਾ।
ਹੂੰ, ਇੱਕ ਘਰ ਚ ਹੋਣਗੇ ਜਾਂ।
ਹਾਂਜੀ
ਤੇ ਵੀਰੇ ਜ਼ਿਆਦਾ ਤੁਹਾਡੀ ਨਿਗਾਹ 'ਚ ਕਿਹੜਾ ਸੇਲ ਹੋ ਰਿਹਾ?
ਹਾਂਜੀ ਹਾਂਜੀ। ਇਸ ਵਾਰ ਜ਼ਿਆਦਾ ਸੇਲ ਹੋਈ ਹੈਗੀ ਡੀ I show ਜੀ।
ਇਹਦੀ ਜ਼ਿਆਦਾ ਸ਼ੋਅ।
ਹਾਂਜੀ, ਇਹਦੀ ਜ਼ਿਆਦਾ ਬੁਕਿੰਗ ਰਹੀ ਆ।
ਠੀਕ ਆ ਵੀਰੇ।
ਹਾਂਜੀ।
ਤੇ ਇਹਦੀ ਲਿਫਟ ਵੀਰੇ, ਲਿਫਟ ਕੀ ਕਪੈਸਿਟੀ ਆ?
ਲੈਫਟ ਦੀ ਕਪੈਸਿਟੀ ਇਹਦੀ ਬਾਈ ਸੌ ਆ।
ਬਾਈ ਸੌ ਕੇ ਜੀ।
ਹਾਂਜੀ, ਬਾਈ ਸੌ ਕੇ ਜੀ।
ਠੀਕ ਆ ਵੀਰੇ। ਇੱਕ ਆਪਣਾ ਆਉਂਦਾ ਸੱਤ ਸੌ ਪੰਜਾਹ ਹਨਾ, ਤੇ ਉਹਦੇ 'ਚ ਤੇ ਇਹਦੇ 'ਚ ਕਿੰਨਾ ਕੁ ਫਰਕ ਆ ਵੀਰੇ?
ਹਾਂਜੀ, ਉਹ ਆ ਗਿਆ ਸੈਂਤੀ ਸੌ ਸੱਤ ਸੀਸੀ ਦੇ ਇੰਜਣ 'ਚ, ਇਹ ਸੰਤਾਲੀ ਸੌ ਬਾਰਾਂ ਸੀਸੀ ਦੇ ਇੰਜਣ 'ਚ ਆਉਂਦਾ ਜੀ।
ਸੈਂਤੀ ਸੰਤਾਲੀ, ਕਾਫੀ ਫਰਕ ਆ ਹਨਾ।
ਹਾਂਜੀ ਹਾਂਜੀ, ਉਹਦੀ ਜਿਹੜੀ ਟਾਰਕ ਪਾਵਰ ਆ ਉਹ ਦੋ ਸੌ ਪੈਂਤੀ ਦੀ ਆ, ਇਹਦੀ ਦੋ ਸੌ ਪਝੱਤਰ ਦੀ ਆ ਜੀ।
ਤੇ ਇਹਦੀ ਵੀਰੇ? ਯਾਰ ਵੀਰੇ ਜਿਵੇਂ ਹੁਣ ਆਰਸੀਆਂ ਦਾ ਪੰਗਾ ਜਿਹਾ ਪਿਆ ਵਾ ਪੰਜਾਹ ਐਚ ਪੀ ਵਾਲਾ, ਇੰਜਨ ਤਾਂ ਇਹਨਾਂ ਦੇ ਬਹੁਤ ਵੱਡੇ ਆ ਹਨਾ।
ਨਹੀਂ, ਉਹ ਕੰਪਨੀਆਂ ਨੇ ਕੀਤੇ ਹੋਏ ਆ ਨਾ ਪੰਜਾਹ ਐਚ ਪੀ 'ਚ ਟਰੈਕਟਰ ਆਲਮੋਸਟ ਪਾਸ ਹੈਗੇ, ਹੋਰ ਤਾਂ ਕੋਈ ਪੰਗਾ ਨਹੀਂ।
ਹੂੰ
ਉਹ ਤਾਂ ਸਰਕਾਰ ਦਾ ਵੀ ਪੋਰਟਲ ਆਪਦਾ ਹੋਣਾ ਚਾਹੀਦਾ ਡੀਲਰ ਕੋਲੇ।
ਹੂੰ
ਜਿਵੇਂ ਹੁਣ ਸਾਡੀ ਆਰਸੀਆਂ ਸਾਰੀਆਂ ਬਣਦੀਆਂ ਵੀਰੇ, ਸਾਡਾ ਪੋਰਟਲ ਜਿਵੇਂ ਹੁਣ ਆਪਦਾ, ਸਾਡੀ ਆਰਸੀ ਬਣਦੀ ਹੈ।
ਹੂੰ ਹੂੰ
ਜਿਵੇਂ ਮੰਨ ਲਓ ਸਾਥੋਂ ਕੋਈ ਕਸਟਮਰ ਟਰੈਕਟਰ ਲੈਂਦਾ, ਸਾਡੀ ਸੇਮ ਡੇ ਪੇਮੈਂਟ ਪੂਰੀ ਆ, ਸੇਮ ਡੇ ਨੰਬਰ ਲਾ ਕੇ ਦਿੰਦੇ ਅਸੀਂ ਉਸੇ ਦਿਨ ਹੀ।
ਹੂੰ ਉਸੇ ਦਿਨ ਹੀ ਕਾਰਾਂ ਵਾਂਗੂ।
ਹਾਂਜੀ
ਮੈਂ ਨਾ ਦੂਜੇ ਮੈਂ ਸਵਾਲ ਤੁਹਾਨੂੰ ਦੂਜਾ ਪੁੱਛਿਆ ਸੀ, ਜਿਵੇਂ ਇੰਜਣ ਆ, ਇੰਜਣ ਹੁਣ ਇਹਦਾ ਵੱਡਾ ਬਹੁਤ ਆ, ਮੈਂ ਐਚ ਪੀ ਦੀ ਗੱਲ ਕਰੀ ਸੀਗੀ ਵੀ।
ਹਾਂਜੀ। ਐਚ ਪੀ ਇਹ ਪੰਜਾਹ ਕੈਟਾਗਰੀ ਚ ਆਉਂਦਾ ਜੀ ਹੁਣ।
ਕੰਮ ਤਾਂ ਪਤਾ ਹੀ ਆ ਆਪਾਂ ਨੂੰ ਹਨਾ, ਵੀ ਤੁਹਾਨੂੰ ਦੱਸਦੇ ਹੋਣਗੇ ਜ਼ਿਮੀਂਦਾਰ ਵੀਰ ਵੀ ਕੀ ਰਿਵਿਊ ਆ, ਕੀ ਹਿਸਾਬ ਕਿਤਾਬ।
ਹਾਂਜੀ, ਰਿਵਿਊ ਤਾਂ ਬਹੁਤ ਵਧੀਆ ਹੈਗੇ ਇੰਜਣ ਦੇ ਪੱਖੋਂ, ਬਹੁਤ ਵਧੀਆ ਰਿਵਿਊ ਆ ਜ਼ਿਮੀਂਦਾਰ ਭਰਾਵਾਂ ਦੇ।
ਹੂੰ, ਕਿਉਂਕਿ ਜੇ ਹੁਣ ਇਹ ਇੰਜਣ ਵੀਰੇ ਇਸੇ ਇੰਜਣ ਦੇ ਪਝੱਤਰ ਚ ਡਿਜ਼ਾਈਨ ਕਰਦੇ ਆ ਮੇਰੇ ਹਿਸਾਬ ਚ ਹਨਾ,
ਹਾਂਜੀ ਹਾਂਜੀ, ਪਝੱਤਰ ਪੈਂਹਠ ਚ ਹੀ ਇੰਜਣ ਡਿਜ਼ਾਈਨ ਹੁੰਦਾ ਜੀ।
ਹਨਾ ਸਭ ਕੁਝ ਇਹੀ, ਬੋਰ ਵੀ ਇਹੀ।
ਹਾਂਜੀ ਹਾਂਜੀ, ਇੱਕ ਸੌ ਸੱਤ ਦੇ ਬੋਰ ਉਹਦੇ ਚ ਆ, ਬਸ ਫਰਕ ਇਹ ਆ ਵੀ ਇਹ ਮਾਈਕੋ ਪੰਪ ਆ ਗਿਆ, ਉਹ ਸੀ ਆਰ ਡੀ ਆ।
ਹੂੰ, ਉਹ ਸੀ ਆਰ ਡੀ।
ਪੈਂਹਠ ਪਝੱਤਰ ਜੀ।
ਹੂੰ,
ਹਾਂਜੀ, ਜੇ ਆਪਾਂ ਸੀ ਆਰ ਡੀ ਲੈਣਾ ਸੱਠ ਚ ਵੀ ਮਿਲ ਜਾਂਦਾ।
ਬਾਕੀ ਸੱਠ ਤੋਂ ਮਿਲ ਜਾਂਦਾ।
ਹਾਂਜੀ, ਸੱਠ ਐਚ ਪੀ ਆਉਂਦਾ ਜੀ ਸੀ ਆਰ ਡੀ, ਟਾਈਗਰ ਦੇ ਵਿੱਚ ਆਉਂਦਾ, ਡੀ I show ਚ ਵੀ ਆਉਂਦਾ।
ਹਾਂਜੀ, ਪੈਂਹਠ ਤੱਕਰ ਆਪਾਂ ਨੂੰ ਆਹ ਸ਼ੋਅ ਮਿਲਦੀ ਹੈਗੀ ਸੀ ਆਰ ਡੀ ਦੇ ਵਿੱਚ।
ਆਪਾਂ ਆਪਣੇ ਕਿਹੜੇ ਟਰੈਕਟਰ ਨੂੰ ਅਵਾਰਡ ਮਿਲਿਆ ਸੀ ਜਦੋਂ ਆਪਾਂ ਵੀਡੀਓ ਸ਼ੂਟ ਕੀਤੀ ਸੀ? ਸ਼ਾਇਦ ਪੈਂਹਠ ਨੂੰ ਹਨਾ ਮਿਲਿਆ, ਸੋਨਾਲੀਕਾ ਨੂੰ ਹਨਾ, ਪਹਿਲੇ ਨੰਬਰ ਦਾ ਮਿਲਿਆ ਸੀ ਨਾ।
ਪੈਂਹਠ ਜੀ, ਟਾਈਗਰ ਪੈਂਹਠ। ਹਾਂਜੀ, ਟਾਈਗਰ ਪੈਂਹਠ। ਹਾਂਜੀ ਹਾਂਜੀ
ਹਾਂ, ਮੈਨੂੰ ਯਾਦ ਆ। ਤੇ ਵੀਰੇ ਟਰੈਕਟਰ ਜਿਵੇਂ ਜ਼ਿਮੀਂਦਾਰ ਨੇ ਲੈ ਲਿਆ, ਆ ਚੁੱਲ੍ਹਾ ਵਗੈਰਾ ਇਹ ਨਾਲ ਮਿਲੂ?
ਹਾਂਜੀ। ਇਹ ਨਾਲ ਹੀ ਹੁੰਦਾ ਜੀ, ਕੰਪਨੀ ਦਾ ਇਦਾਂ ਹੀ ਆਉਂਦਾ ਫਿਟਡ ਜੀ।
ਠੀਕ ਆ ਵੀਰੇ। ਤੇ ਟਾਇਰ ਐਮ ਆਰ ਐਫ ਹੀ
ਹਾਂਜੀ, ਟਾਇਰ ਐਮ ਆਰ ਐਫ।
ਵੀ ਸਾਰੇ ਟਰੈਕਟਰਾਂ ਨੂੰ ਹੀ ਆਪਣੇ ਨੂੰ?
ਹਾਂਜੀ, ਆਪਣੇ ਕੋਲੇ ਆਲਮੋਸਟ ਸਾਰੇ ਐਮ ਆਰ ਐਫ 'ਚ ਹੀ ਆਉਂਦੇ ਆ। ਜੇ ਕਿਸੇ ਵੀਰ ਦੀ ਡਿਮਾਂਡ ਹੁੰਦੀ ਆ ਕਿ ਕਿਸੇ ਦੀ ਗੁੱਡੀਅਰ ਜਾਂ ਸੀਏਟ ਜਾਂ ਅਪੋਲੋ, ਉਹ ਉਦੋਂ ਮੰਗਾ ਕੇ ਦਿੰਦੇ ਆ।
ਹੂੰ
ਆਮ ਆਪਣੇ ਕੋਲੇ ਸਾਰਾ ਐਮ ਆਰ ਐਫ ਹੀ ਆਉਂਦਾ।
ਠੀਕ ਆ ਵੀਰੇ।
ਹਾਂਜੀ
ਤੇ ਸੱਤ ਸੌ ਪੰਜਾਹ ਚ ਵੀ ਆਪਾਂ ਨੂੰ ਫੋਰ ਬਾਈ ਫੋਰ ਮਿਲ ਜੂ ਉਹਦੇ ਚ ਵੀ?
ਹਾਂਜੀ, ਮਿਲ ਜੂਗਾ। ਹਾਂਜੀ, ਫਿਲਹਾਲ ਅੱਜ ਦੀ ਘੜੀ ਸੱਤ ਸੌ ਪੰਜਾਹ ਦੀ ਜਗ੍ਹਾ ਸੱਠ ਹੀ ਚੱਲ ਰਿਹਾ ਆਪਣਾ।
ਵਜ੍ਹਾ ਵੀਰੇ?
ਵਜ੍ਹਾ ਵੀਰੇ ਰੇਟ ਬਹੁਤ ਵਾਜਬ ਆ, ਅੱਠ ਲੱਖ ਸਤਵੰਜਾ ਹਜ਼ਾਰ ਨੌ ਸੌ ਰੇਟ ਆ ਫੋਰ ਵੀਲ ਦਾ।
ਨਾ ਦੇਖ ਲਓ, ਰੇਟ ਦੱਸ ਦਿੱਤਾ, ਮੈਂ ਪੁੱਛਿਆ ਨਹੀਂ ਅੱਜ ਵੈਸੇ ਵੀਰ ਨੂੰ, ਕਿਉਂਕਿ ਉਹ ਯਾਰ ਉਹ ਵੀ ਕਾਰਨ ਚੱਲ ਵੈਸੇ ਤਾਂ ਮੈਂ ਬਹੁਤ ਵਾਰੀ ਸਮਝਾ ਚੁੱਕਾ ਵੀਰਾਂ ਨੂੰ, ਰੇਟ ਦਾ ਥੋੜ੍ਹਾ ਤਾਂ ਹੀ ਚੱਕਰ ਹੁੰਦਾ ਨਾ, ਜ਼ਿਮੀਂਦਾਰ ਵੀਰ ਨੇ ਪੁਰਾਣਾ ਕਟਾਉਣਾ ਹੁੰਦਾ।
ਨਹੀਂ, ਆਪਣਾ ਵੀਰੇ ਰੇਟ ਫਿਕਸ ਆ ਇਹ ਕੰਪਨੀ ਮੈਨੂੰ ਬਾਹਰ ਵੀ ਕੰਪਨੀ ਦਾ ਵੀ ਦਿੱਤਾ ਵਾ ਆਪਣੀ ਦਾ ਐਡ ਦਿੱਤੀ ਹੋਈ ਅੱਠ ਲੱਖ ਸਤਵੰਜਾ ਹਜ਼ਾਰ ਨੌ ਸੌ ਦੀ।
ਅੱਛਾ, ਅੱਠ ਲੱਖ ਸਤਵੰਜਾ ਹਜ਼ਾਰ ਦੀ,
ਹਾਂਜੀ, ਚਲੋ ਸਤਵੰਜਾ ਰੱਖ ਲਓ, ਉੱਪਰਲਾ ਨੌ ਸੌ ਉਡਾ ਦਿੰਦੇ ਆ।
ਨੌ ਸੌ ਖਾ ਗਏ। ਇਹਨਾਂ ਕਿ ਜ਼ਿਮੀਂਦਾਰ ਨੇ ਆ ਕੇ ਵੀ ਡਾਉਣਾ ਹੁੰਦਾ।
ਹਾਂ, ਇੰਨਾ ਕੁ ਤਾਂ ਫਿਰ ਕਿਸਾਨ ਭਰਾਵਾਂ ਨੇ ਕਰਨਾ ਹੀ ਹੁੰਦਾ ਜੀ।
ਹਾਂ, ਉੱਤੇ ਥੱਲੇ ਮਾਨ ਤਾਨ ਕਰਨਾ ਹੀ ਪੈਂਦਾ।
ਹਾਂਜੀ, ਕਰਨਾ ਪੈਂਦਾ ਜੀ।
ਇਹਨਾਂ ਦੇ ਡੀਜ਼ਲ ਟੈਂਕ ਵੀਰੇ ਕਿੰਨੇ ਲੀਟਰ ਆ?
ਇਹ ਹੈਗੇ ਆ ਜੀ ਸੱਠ ਲੀਟਰ।
ਸੱਠ, ਦੋਨਾਂ ਦਾ ਹੀ ਸੱਠ।
ਹਾਂਜੀ।
ਤੇ ਜਿਹੜਾ ਆਪਣਾ ਆ ਗਿਆ ਛੋਟਾ ਆਲੂਆਂ ਵਾਲਾ, ਆ ਜਾਓ ਮਾੜਾ ਜਿਹਾ ਉਹਦੇ ਕੋਲ ਚੱਲੀਏ, ਕਿਉਂਕਿ ਹੁਣ ਗਾਂਹ ਆਲੂ ਪੱਟਣੇ ਆ।
ਆਲੂਆਂ ਵਾਸਤੇ ਆਪਣਾ ਵੀਰੇ ਆਉਂਦਾ ਸੱਤ ਸੌ ਪੰਤਾਲੀ।
ਸੱਤ ਸੌ ਪੰਤਾਲੀ ਉਹ ਸਪੈਸ਼ਲ ਆਲੂਆਂ ਵਾਸਤੇ ਹੀ ਹੈ,
ਹਾਂ, ਉਹਦਾ ਇੱਕ ਹਿੱਸਾ ਵੀ ਦੂਜਾ ਆਉਂਦਾ ਨਾ, ਜਿਵੇਂ ਉਹ ਬ- ਬੰਦ ਵਾਲਾ।
ਐਡਜਸਟੇਬਲ?
ਨਹੀਂ, ਉਹ ਐਡਜਸਟੇਬਲ ਨਹੀਂ ਹੁੰਦਾ ਹਿੱਸਾ, ਉਹ ਫੋਰ ਵੀਲ ਡਰਾਈਵ ਦੇ ਵਿੱਚ ਹੈ ਜਿਹੜਾ।
ਹਾਂਜੀ। ਅੱਛਾ, ਫੋਰ ਵੀਲ 'ਚ।
ਉਹ ਦੂਸਰਾ ਨਹੀਂ ਹੁੰਦਾ ਜਿਵੇਂ ਕਰਾਰੋ ਟਾਈਪ।
ਹਾਂ ਹਾਂ ਹਾਂ, ਓਕੇ, ਮੈਂ ਸਮਝ ਗਿਆ ਵੀ ਜਿਹੜੇ ਹਿੱਸੇ ਉਹ ਬੰਦ ਹੀ ਆਉਂਦੇ ਆ।
ਹਾਂਜੀ ਹਾਂਜੀ ਹਾਂਜੀ, ਬੰਦ ਹੀ ਆਉਂਦੇ ਆ, ਛੋਟਾ ਹਿੱਸਾ ਕਹਿ ਦਿੰਦੇ ਆਮ ਆਪਣੇ।
ਹਾਂ ਹਾਂ।
ਹਾਂਜੀ,
ਤੇ ਉਹ ਐਤਕੀ ਮੰਗਾਇਆ ਕਾਹਤੋਂ ਨਹੀਂ ਫਿਰ?
ਬਸ ਉਹ ਔਨ ਡਿਮਾਂਡ ਹੀ ਹੁੰਦਾ।
ਓਕੇ।
ਹਾਂਜੀ
ਆਪਾਂ ਨੂੰ ਵੀਰੇ ਜਿਵੇਂ ਕਿਸੇ ਨੇ ਡਿਮਾਂਡ ਤੇ ਕੋਈ ਟਰੈਕਟਰ ਮੰਗਾਉਣਾ, ਦੋ ਤਿੰਨ ਦਿਨਾਂ 'ਚ ਮਿਲ ਜਾਂਦਾ ਕਿ ਨਹੀਂ?
ਹਾਂਜੀ। ਹਾਂ, ਦੇ ਦਈਦਾ ਬਾਈ। ਕਈ ਵਾਰੀ ਜੇ ਕੰਪਨੀ 'ਚ ਸਟਾਕ ਆਊਟ ਆਫ ਸਟਾਕ ਆ, ਉਦੋਂ ਦੋ ਚਾਰ ਦਿਨ ਵੱਧ ਲੱਗਦੇ, ਨਹੀਂ ਆਪਾਂ ਦੂਜੇ ਤੀਜੇ ਦਿਨ ਟਰੈਕਟਰ ਦੇ ਦਿੰਦੇ ਆ।
ਵੀ ਜਿਹੜਾ ਵੀ ਚਾਹੀਦਾ
ਹਾਂਜੀ, ਬਾਕੀ ਆਮ ਜਿਹੜੇ ਆਪਣੇ ਰਨਿੰਗ ਮਾਡਲ ਉਹ ਆਪਣੇ ਕੋਲੇ ਖੜੇ ਹੀ ਹੁੰਦੇ ਅਵੇਲੇਬਲ।
ਉਹ ਖੜੇ ਹੀ ਆ ਹਨਾ, ਕਿਉਂਕਿ ਜ਼ਿਆਦਾ ਤਾਂ ਹਾਂ।
ਹਾਂ, ਜਿਵੇਂ ਹੁਣ ਸੱਠ ਦੀ ਜ਼ਿਆਦਾ ਹੀ ਆ ਆਪਣੇ ਇੱਥੇ ਮੋਗੇ 'ਚ, ਸੱਠ ਹੀ ਜ਼ਿਆਦਾ ਲੱਗਦਾ, ਤੇ ਸੱਠ ਆਪਣੇ ਕੋਲੇ ਆਲਮੋਸਟ ਖੜੇ ਹੀ ਹੈਗੇ ਫੋਰ ਵੀਲ ਦੇ ਵਿੱਚ।
ਹੂੰ ਹੂੰ।
ਹਾਂਜੀ,
ਇੱਕ ਟਰੈਕਟਰ ਦਾ ਸਲੈਂਸਰ ਚੇਂਜ ਕਰਤਾ ਪਹਿਲਾਂ ਨਾਲੋਂ ਹਨਾ,
ਆਹ ਫਰਕ ਪਾਇਆ। ਹਾਂਜੀ,
ਇਹਨੂੰ ਥੋੜਾ ਜਿਹਾ ਉਹ ਕਰਤਾ ਮੈਟ।
ਇਹ ਭੱਠੀ ਲਾ ਕੇ ਹੋ ਗਿਆ ਜੀ ਹੁਣ।
ਹਾਂ, ਮੈਟ ਕਰ ਦੇ।
ਪੇਂਟ ਦਾ ਵੀ ਫਰਕ ਹੈ ਇਹਦਾ, ਟਰੈਕਟਰਾਂ 'ਚ ਵੀ ਥੋੜਾ ਜਿਹਾ ਫਰਕ ਆ ਗਿਆ ਪੇਂਟ ਦਾ ਜੀ ਅੱਗੇ ਨਾਲੋਂ।
ਹੂੰ, ਪਹਿਲਾਂ ਨਾਲ ਫਰਕ ਆ, ਪਹਿਲਾਂ ਨਾਲੋਂ ਕਿਵੇਂ ਕਰਿਆ, ਸ਼ਾਈਨਿੰਗ ਵਾਲੇ ਜਾਂ?
ਹਾਂਜੀ, ਸ਼ਾਈਨਿੰਗ ਦਾ ਫਰਕ ਆ, ਬਲੈਕ ਕਲਰ ਦਾ ਬਹੁਤ ਫਰਕ ਆਏਗਾ। ਹਾਂਜੀ ਹਾਂਜੀ।
ਓਕੇ।
ਮੈਂ ਨਾ ਸਟਾਰਟਿੰਗ 'ਚ ਗੱਲ ਕਰੀ ਸੀ ਹੱਡਾਂ ਪੈਰਾਂ ਦੀ, ਵੀ ਆਪਣੇ ਜ਼ਿਮੀਂਦਾਰ ਜਿਵੇਂ ਕਹਿੰਦੇ ਸਭ ਕੁਛ ਖੁੱਲ੍ਹਾ ਖੁੱਲ੍ਹਾ ਚਾਹੀਦਾ, ਉਹ ਚੀਜ਼ ਆ ਦੇਖੀ ਚੰਨੀ ਵੀ ਹਿੱਸਾ ਲਾ ਲਓ, ਚੁੱਲ੍ਹਾ, ਜਿਹੜੀ ਚੀਜ਼ ਨੂੰ ਮਰਜ਼ੀ ਨੂੰ ਹੱਥ ਲਾ ਲਓ, ਜਿਹੜੀ ਨੂੰ ਮਰਜ਼ੀ। ਆਜੋ ਆਪਾਂ ਇੰਜਨ ਦਿਖਾਉਣੇ ਆ, ਇੱਧਰ ਆ ਜਾ। ਆਹ ਟਰੈਕਟਰ ਹੁਣ ਵਿੱਚੋਂ ਨਿਕਲਿਆ
ਚਾਬੀ ਤਾਂ ਨਹੀਂ ਚਾਹੀਦੀ?
ਨਹੀਂ, ਬਸ ਚੜ੍ਹਦੀ ਕਲਾ ਵੀਰ ਨੇ ਸਟਾਰਟ ਉਹਦੇ ਕੋਲ ਕੀਤਾ ਹੀ ਆ। ਇਹ ਤਾਂ ਜੇ ਜਿਹੜਾ ਵੀਰ ਲੈ ਕੇ ਜਾਏਗਾ, ਜਿਹੜੀ ਚੀਜ਼ ਦੀ ਮੈਂ ਗੱਲ ਕਰਦਾ ਨਾ ਵੀ ਖੁੱਲ੍ਹਾ ਲੋਹਾ ਲੱਗਾ ਖੁੱਲ੍ਹਾ, ਕਿਤੇ ਨਾ ਕਿਰਸ ਜੀ ਨਹੀਂ ਕਰੀ ਵੀ ਹੱਥ ਘੁੱਟ ਲਿਆ ਹਨਾ ਵੀਰੇ।
ਸਹੀ ਹੈ ਜੀ।
ਇੰਜਣ ਵੀ ਤੇ ਤੇ ਇਹਦੀ ਸਰਵਿਸ ਵੀਰੇ, ਫਿਲਟਰ ਇਹਦੇ ਵੀ ਇੱਕ ਹੀ ਕਰਤਾ ਹਨਾ।
ਹਾਂ, ਇੱਕ ਹੀ ਆਉਂਦਾ ਜੀ ਹੁਣ।
ਇਹਦੀ ਸਰਵਿਸ ਕਿੰਨੇ ਟਾਈਮ ਤੇ ਹੁੰਦੀ ਹੈ?
ਪਹਿਲੀ ਸਰਵਿਸ ਪੰਜਾਹ ਘੰਟਿਆਂ ਤੇ ਜੀ, ਫਿਰ ਤਿੰਨ ਸੌ।
ਹਾਂਜੀ, ਫਿਰ ਤਿੰਨ ਸੌ।
ਹਾਂਜੀ।
ਠੀਕ ਆ ਬਈ। ਸਟੇਟ ਪਲੇਟਫਾਰਮ ਆ ਗਿਆ ਇਹਦਾ। ਆ ਜਾ ਵੀ ਛੋਟਿਆ, ਪਿੱਛੋਂ ਵਿਖਾ ਦਈਏ ਮਾੜਾ ਜਿਹਾ ਟਰੈਕਟਰ। ਖੜੇ ਅੱਜ ਤੰਗ ਜਗ੍ਹਾ ਤੇ ਆ। ਆ ਪਿਛਲੇ ਵੇਟ ਵੀਰੇ ਨਾਲ ਹੀ ਮਿਲਣਗੇ
ਹਾਂਜੀ, ਨਾਲ ਜੀ। ਕੰਪਨੀ ਦੇ ਲੱਗੇ ਲਗਾਏ ਇਦਾਂ ਹੀ ਆਉਂਦੇ ਆ ਇਹਦੇ ਸੱਠ ਦੇ।
ਤੇ ਨਾਲ ਹੀ ਦੇਣੇ ਹਨਾ।
ਹਾਂਜੀ।
ਵੈਰੀ ਗੁੱਡ। ਉਹਦੇ ਦੂਜੇ ਦੇ ਵੀ ਨਾਲ ਹੀ ਆਉਂਦੇ ਆ ਸਿੱਧੀ ਸ਼ੋ ਵਾਲੇ ਦੇ?
ਇਹ ਟੂ, ਹਾਂਜੀ, ਉਹਦੇ ਵੀ ਆਉਣਗੇ ਜੀ।
ਠੀਕ ਆ ਬਈ। ਇਹ ਆ ਗਿਆ ਸਿਕੰਦਰ ਇੱਧਰ। ਆਜੋ ਹੁਣ ਆਪਾਂ ਚੱਲੀਏ ਸੈਕਿੰਡ ਹੈਂਡ। ਇਹ ਵੀਰੇ ਟਰੈਕਟਰ ਸਾਰੇ ਆਪਾਂ ਵਿੱਚ ਕੱਟੇ ਹੋਏ ਆ ਤੇ ਸਾਰੇ ਹੀ ਸੇਲ ਆ।
ਹਾਂਜੀ, ਕੱਟੇ ਹੋਏ ਆ ਜੀ। ਹਾਂਜੀ, ਸਾਰੇ ਸੇਲ ਆ ਜੀ।
ਲਓ ਜੀ, ਇੱਕ ਚੀਜ਼ ਤੁਹਾਨੂੰ ਮੈਂ ਹੋਰ ਦੱਸ ਦੇਣਾ ਅੱਜ ਵੀ ਜਿਹੜਾ ਮਰਜ਼ੀ ਮਾਡਲ ਟਰੈਕਟਰ ਸਗਣੇ ਬਹੁਤ ਲੱਗੇ, ਪਿੱਛੇ ਤੱਕ ਸਾਡੇ ਤੋਂ ਜਾਇਆ ਨਹੀਂ ਜਾਣਾ। ਮੈਨੂੰ ਤਾਂ ਆਲਮੋਸਟ ਸਾਰੇ ਮਾਡਲ ਹੀ ਹੈਗੇ ਹਨਾ
ਹਾਂਜੀ, ਸਾਰੇ ਹੀ ਆ ਤਕਰੀਬਨ।
ਤਕਰੀਬਨ ਹਨਾ, ਵੀ ਜਿਹੜਾ ਮਰਜ਼ੀ।
ਹਾਂਜੀ।
ਮੈਂ ਪਿੱਛੇ ਨਾ ਜਦੋਂ ਆਪਾਂ ਚਾਹ ਪੀਂਦੇ ਪਏ ਸੀ, ਇੱਕ ਦੋ ਮਾਡਲ ਤਾਂ ਐਸੇ ਆ ਜਿਹੜੇ ਕਦੀ ਕਿਸੇ ਨੇ ਵੇਖੇ ਹੀ ਨਹੀਂ ਹੋਣੇ ਹੈਗੇ ਨਾ। ਉਹ ਜਿਵੇਂ ਮੈਸੀ, ਉਹ ਦੂਸਰੀ ਸ਼ੋਅ ਵਾਲਾ ਚੁਤਾਲੀ ਦਸ ਹਨਾ, ਉਹ ਬਹੁਤ ਘੱਟ ਵੇਖਿਆ ਹੋਣਾ।
ਹਾਂਜੀ, ਉਹ ਹੈਗਾ ਚੁਤਾਲੀ ਦਸ ਜੀ। ਹਾਂਜੀ।
ਆਹ ਟਰੈਕਟਰ ਵੀ ਅੱਜ ਕੱਲ੍ਹ ਦੇ ਮੁੰਡਿਆਂ ਨੇ ਬਹੁਤ ਘੱਟ ਵੇਖਿਆ ਹੋਣਾ। ਹੈ ਇਹ ਵੀ ਉਨਾਹਠ ਗਿਆਰਾਂ ਦਾ ਭਰਾ ਹੀ ਆ, ਪਰ ਇਹ ਛੋਟਾ ਹਨਾ, ਪੈਂਤੀ ਬਾਈ।
ਪੈਂਤੀ ਬਾਈ ਹੈ ਜੀ।
ਆਹ ਵੀਰੇ ਆਹ ਟਰੈਕਟਰ ਆਪਣਾ ਸੀ ਆਰ ਡੀ ਆ ਗਿਆ।
ਇਹ ਸੀ ਆਰ ਡੀ ਹੈ ਜੀ, ਤੇਈ ਮਾਡਲ ਹੈ ਇਹ।
ਓਕੇ,
ਇਹ ਚਾਰ ਸੌ ਤੋਂ ਪੰਜ ਸੌ ਘੰਟਾ ਚੱਲਿਆ ਹੈਗਾ, ਫਸਟ ਕੁਆਲਿਟੀ ਦਾ।
ਠੀਕ ਆ ਵੀਰੇ। ਇਹ ਪੈਂਹਠ ਐਚ ਪੀ ਵੀਰੇ, ਜਿਵੇਂ ਡੀ I ਪੈਂਹਠ ਲਿਖਿਆ, ਪੈਂਹਠ, ਇਹ ਪੈਂਹਠ ਐਚ ਪੀ ਹੋਊਗਾ।
ਇਹ ਪੈਂਹਠ ਹੈ ਜੀ। ਹਾਂਜੀ, ਆਰ ਸੀ ਤੇ ਵੀ ਪੈਂਹਠ ਹੀ ਆਊਗਾ।
ਠੀਕ ਆ ਵੀਰੇ।
ਹਾਂਜੀ।
ਆਹ ਟਰੈਕਟਰ ਨੂੰ ਅਵਾਰਡ ਮਿਲਿਆ ਜਿਹੜਾ ਪਹਿਲੇ ਨੰਬਰ ਵਾਲਾ। ਮੈਂ ਗੱਲ ਕਰਦਾ ਨਾ ਪੰਜਾਬ ਦੀ ਕੰਪਨੀ, ਪੰਜਾਬ 'ਚ ਦੇਖ ਲਓ ਵੀ ਆਪਾਂ ਕਹਿ ਦਿੰਦੇ ਵੀ ਲੋਕਲ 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 ਨਹੀਂ, ਆਪਣੇ ਪੰਜਾਬ ਦੇ ਬ੍ਰਾਂਡ ਨੇ ਮੱਲ ਮਾਰੀ ਆ। ਜਦੋਂ ਆਪਣੇ ਉਹ ਕੰਪੀਟੀਸ਼ਨ ਨਾਪਦੇ ਆ, ਕਹਿਣ ਦਾ ਮਤਲਬ ਪੈਮਾਨੇ 'ਚ ਚੀਜ਼ ਨੂੰ, ਤੇ ਇਹਦਾ ਇੰਜਣ ਸਭ ਤੋਂ ਰਾਈਵਲ ਮੰਨਿਆ ਗਿਆ।
ਹਾਂਜੀ।
ਬਾਕੀ ਟਰੈਕਟਰ ਲੈਣਾ ਕੋਈ ਵੀ ਤੁਸੀਂ ਸੋਨਾਲੀਕਾ ਦਾ, ਭਰਾ ਸਾਡਾ ਹਾਜ਼ਰ ਆ ਮੋਗੇ ਦੇ ਵਿੱਚ। ਤੇ ਵੀਰੇ ਨੇ ਐਡਰੈਸ ਦੱਸ ਹੀ ਦਿੱਤਾ, ਰੇਟ ਵੀ ਤੁਹਾਨੂੰ ਦੱਸ ਦਿੱਤਾ ਸੋਨਾਲੀਕਾ ਸੱਠ ਦਾ। ਤੇ ਇਹ ਸੋਨਾਲੀਕਾ ਸੱਠ ਤੇ ਸਕੀਮ ਆ ਵੀਰੇ ਇਕੱਲੇ ਤੇ?
ਹਾਂਜੀ, ਰੇਟ ਦੀ ਇਹਦੇ ਤੇ ਹੀ ਹੈ ਜੀ।
ਠੀਕ ਹੈ। ਇਹ ਕਿੰਨਾ ਟਾਈਮ ਰਹੂ ਸਕੀਮ, ਕੁਝ ਪਤਾ ਕਿ ਨਹੀਂ?
ਨਹੀਂ, ਹਜੇ ਕੋਈ ਕੰਪਨੀ ਦੇ ਮੁਤਾਬਕ ਆ, ਕੱਲ ਵੀ ਬੰਦ ਕਰ ਸਕਦੀ ਹੈ ਕੰਪਨੀ ਜੀ।
ਤੇ ਚੱਲਦੀ
ਤੇ ਚੱਲ ਚੱਲਦੀ ਜਾਵੇ ਤਾਂ ਚੱਲੀ ਜਾਵੇ ਜੀ।
ਸੀਜ਼ਨ ਆ ਗਿਆ, ਜਿਹੜੇ ਵੀਰਾਂ ਨੇ ਲੈਣਾ ਸੋਨਾਲੀਕਾ ਲੈ ਲਓ।
ਹੋ ਸਕਦਾ ਮਾਰਚ ਤੇ ਕਰ ਰਵੇ, ਤੋਂ ਬਾਅਦ ਚੇਂਜ ਹੋ ਜੇ।
ਹਾਂ, ਤੇ ਜਿਹੜੇ ਵੀਰਾਂ ਨੇ ਲੈਣਾ, ਹੁਣ ਕੰਪਨੀ ਦਾ ਡਿਸਕਾਊਂਟ ਚੱਲ ਰਿਹਾ ਅੱਠ ਲੱਖ ਕਿੰਨਾ ਕਿਹਾ ਸੀ?
ਹਾਂਜੀ। ਸਤਵੰਜਾ ਹਜ਼ਾਰ ਨੌ ਸੌ ਜੀ।
ਹਾਂ, ਸਤਵੰਜਾ ਹਜ਼ਾਰ ਨੌ ਸੌ, ਨੌ ਸੌ ਚੱਕ ਲਿਆ ਜੇ, ਕੋਈ ਗੱਲ ਨਹੀਂ। ਅੱਠ ਲੱਖ ਸਤਵੰਜਾ ਹਜ਼ਾਰ ਦਾ ਯਾਰ ਫੋਰ ਬਾਏ ਫੋਰ ਟਰੈਕਟਰ ਮਾੜਾ ਨਹੀਂ ਯਾਰ, ਨਵਾਂ ਟਰੈਕਟਰ ਹੈ ਹਨਾ।
ਕੋਈ ਮਾੜਾ ਨਹੀਂ ਬਾਈ, ਨਵਾਂ ਹੀ ਹੈ ਜੀ।
ਉਹੀ ਤਾਂ ਗੱਲ ਆ, ਡੇਢ ਲੱਖ ਦਾ ਟਾਇਰ ਟਾਇਰ ਹੀ ਬੰਦ। ਹੋਰ ਕੀ ਚਾਹੀਦਾ, ਬਹੁਤ ਵਾਜਬ ਆ।
ਨਹੀਂ, ਰੇਟ ਬਹੁਤ ਵਾਜਬ ਆ। ਹਾਂਜੀ।
ਮੈਨੂੰ ਲੱਗਦਾ ਵੀਰੇ ਇੰਨਾ ਸਸਤਾ ਤਾਂ ਕੋਈ ਟਰੈਕਟਰ ਵੀ ਨਹੀਂ ਹੋਣਾ, ਕਿਸੇ ਕੰਪਨੀ ਦਾ ਵੀ ਨਹੀਂ ਹੈਗਾ।
ਨਹੀਂ ਹੋਣਾ ਜੀ, ਕਿਸੇ ਦਾ ਨਹੀਂ ਹੋਣਾ ਇੰਨਾ, ਇੰਨੀ ਇੰਨੀ ਵੱਡੀ ਇੰਜਣ ਵਾਲਾ ਤੇ ਕਿਸੇ ਦਾ ਨਹੀਂ ਹੋਣਾ ਇਹ ਰੇਟ ਜੀ।
ਹਾਂ, ਵਾਕਈ ਇੰਨਾ ਵੱਡਾ ਇੰਜਣ ਹੈ ਤੇ ਇਹ ਵਾਲਾ ਬ੍ਰਾਂਡ ਬ੍ਰਾਂਡ ਵੀ ਆਪਾਂ ਐ ਨਹੀਂ ਕਹਿ ਸਕਦੇ ਵੀ ਕੋਈ ਉਵੇਂ ਹੀ ਆ। ਕੰਪਨੀ ਨੇ ਬਹੁਤ ਜ਼ਿਆਦਾ ਟਾਈਮ ਲਾ ਕੇ ਇਹਦੇ ਤੇ ਜੋ ਕਮੀਆਂ ਸੀ ਉਹਨਾਂ ਨੂੰ ਕੱਢ ਕੇ ਇੱਥੋਂ ਤੱਕ ਪਹੁੰਚੀ ਆ ਕੰਪਨੀ। ਸਟਾਰਟਿੰਗ ਤੋਂ ਲੈ ਕੇ ਹੁਣ ਤੱਕ ਜੇ ਸੋਨਾਲੀਕਾ ਦਾ ਉਹ ਵੇਖੀਏ ਨਾ ਆਪਾਂ ਟਾਈਮ ਪੀਰੀਅਡ, ਸਟਰਗਲ ਕਰਦੇ ਚੰਗੀਆਂ ਮਾੜੀਆਂ ਜੋ ਜ਼ਿਮੀਂਦਾਰ ਦੱਸਦਾ ਰਿਹਾ, ਉਸ ਅਕੋਰਡਿੰਗ ਐਂਡ ਤੇ ਆ ਆਪਣੇ ਸਾਹਮਣੇ ਆਇਆ, ਜੋ ਕਮੀਆਂ ਸੀ ਉਹ ਕੱਢ ਕੇ। ਤੇ ਬਾਕੀ ਵੀਰ ਦਾ ਨੰਬਰ ਡਿਸਪਲੇ ਤੇ ਦਿੱਤਾ ਹੀ ਹੋਇਆ। ਸੋਨਾਲੀਕਾ ਨੂੰ ਪਿਆਰ ਕਰਨ ਵਾਲੇ ਤੁਸੀਂ ਹਾਜ਼ਰੀ ਜ਼ਰੂਰ ਲਵਾਓ, ਇੱਕ ਵਾਰੀ ਏਜੰਸੀ 'ਚ ਆ ਕੇ ਟਰਾਈ ਜ਼ਰੂਰ ਲਿਓ ਹਨਾ ਵੀਰੇ।
ਜ਼ਰੂਰ ਜੀ।
ਤੇ ਬਾਕੀ ਗੱਲਬਾਤ ਕਰਦੇ ਹਾਂ, ਕੋਈ ਵੱਧ ਘੱਟ ਸ਼ਬਦ ਹੋਵੇ ਉਹਦੇ ਲਈ ਮਾਫੀ ਆ। ਮਿਲਦੇ ਹਾਂ ਅਗਲੀ ਵੀਡੀਓ 'ਚ, ਪਿਆਰ ਬਣਾਈ ਰੱਖਿਓ ਸਾਰੇ ਵੀਰਾਂ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।